ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ Grewal dairy farm 03 ਤੇ। ਅੱਜ ਵਾਲੀ ਵੀਡੀਓ ਤੁਹਾਨੂੰ ਦਿਖਾਉਣੇ ਆ ਜੀ ਪਿੰਡ ਕੁਟੀ, ਬਲਾਕ ਸੰਗਤ ਤੇ ਜ਼ਿਲ੍ਹਾ ਬਠਿੰਡਾ ਦੀ ਹੈ ਜੀ। ਇੱਥੇ ਬਾਈ ਸ਼ਿੰਦੇ ਦੇ ਫਾਰਮ ਤੇ ਵੀਡੀਓ ਬਣਾਉਣ ਆਏ ਸੀ। ਬਾਈ ਕੋਲੇ ਅੱਜ 8 ਗਾਵਾਂ ਵਿਕਾਊ ਹੈ ਜੀ। ਚਾਰ ਇਹਨਾਂ ਵਿੱਚੋਂ ਸੂਈਆਂ ਹੋਈਆਂ ਨੇ ਤੇ ਚਾਰ ਲਗਭਗ ਸੂਣ ਲਈ ਤਿਆਰ ਨੇ। ਅੱਠੇ ਦੀਆਂ ਅੱਠੇ ਬਹੁਤ ਚੰਗੀਆਂ ਗਾਵਾਂ ਦੱਸਦਾ ਬਾਈ ਜੀ। ਪੂਰੀ ਡਿਟੇਲ ਤੁਹਾਨੂੰ ਬਾਈ ਤੋਂ ਦਵਾ ਦਿੰਨੇ ਆ। ਹਾਂਜੀ ਬਾਈ ਜੀ, ਕੀ ਹਾਲ ਨੇ?
ਠੀਕ ਹੈ ਜੀ, ਵਧੀਆ।
ਠੀਕ ਹੋ ਜੀ? ਦੱਸਿਓ ਬਾਈ ਜੀ ਗਾਵਾਂ ਬਾਰੇ।
ਗਾਵਾਂ ਬਾਈ ਜੀ ਅੱਜ ਆਪਾਂ 8 ਦਿਖਾਵਾਂਗੇ, ਵੈਸੇ ਤਾਂ ਨਗ ਕਈ ਹੈ ਕੱਚੀਆਂ ਗਾਵਾਂ ਵਿੱਚ ਕੁਛ।
ਬਾਈਆਂ ਦਾ ਵੈਸੇ ਜ਼ਿਆਦੇ ਨਗ ਆ, ਪਰ ਤੁਹਾਨੂੰ 8 ਨਗ ਵੀਡੀਓ 'ਚ ਦਿਖਾਵਾਂਗੇ ਜੀ। ਉਠਾਇਓ ਜੀ ਇਹਨੂੰ।
ਆ ਦੂਜਾ ਸੂਆ ਸੂਣ ਨੂੰ ਤਿਆਰ ਹੈ ਜੀ ਵੈੜ।
ਦੂਜਾ ਸੂਆ ਸੂਣ ਵਾਲੀ ਵਹਿੜ ਹੈ ਜੀ, ਲਗਭਗ ਸੂਣ ਨੂੰ ਤਿਆਰ ਹੈ। ਬਹੁਤ ਚੰਗੀ ਅਡਰ ਕੁਆਲਿਟੀ ਹੈ ਜੀ, ਸੋਹਣੇ ਕੱਦ ਕਾਠ ਦੀ ਵਹਿੜ ਹੈ। ਹਾਂਜੀ ਬਾਈ, ਕੀ ਡਿਮਾਂਡ ਹੈ ਇਹਦੀ ਜੀ?
ਇਹਦਾ ਬਾਈ ਜੀ 95,000 ਰੁਪਇਆ ਲੈਣਾ।
95,000 ਰੁਪਇਆ ਲੈਣਾ ਬਾਈ ਕਹਿੰਦੇ ਇਹਦਾ। ਬਹੁਤ ਚੰਗੀ ਵਹਿੜ ਹੈ।
ਹਾਂਜੀ, ਪਹਿਲਾਂ ਨੇ 30 ਲੀਟਰ ਦੁੱਧ ਕੱਢਿਆ ਹੋਇਆ ਜੀ ਇਹਨੇ।
ਪਹਿਲਣ ਨੇ 30 ਲੀਟਰ ਦੁੱਧ ਪਾਇਆ ਜੀ। ਬਹੁਤ ਸੋਹਣਾ ਥਣ ਹਵਾਨਾ, ਕੱਦ ਕਾਠ, ਚੰਗੀ ਵਹਿੜ ਹੈ ਜੀ। ਮਾਰਿਓ ਜੀ ਨਿਗਾਹ, ਬੰਨ੍ਹ ਲਓ ਬਾਈ ਜੀ।
ਬਸ ਖੁੱਲੀ ਛੱਡ।
ਦੇਖੋ ਦੋਸਤੋ, ਥਣ ਹਵਾਨਾ ਦੇਖੋ ਗਾਂ ਦਾ, ਬਹੁਤ ਚੰਗੀ ਅਡਰ ਕੁਆਲਿਟੀ ਹੈ ਜੀ, ਪੂਰਾ ਫਿਕਸ ਅਡਰ ਹੈ। ਹਾਂਜੀ, 2 ਨੰਬਰ ਤੇ।
2 ਨੰਬਰ ਤੇ ਕੱਚੀ ਵਹਿੜ ਆ ਜੀ, ਦਿਨ ਹਜੇ ਸੂਣ ਦੇ 10 ਤੋਂ 12 ਲੈ ਜੂਗੀ।
10 ਤੋਂ 12 ਦਿਨ ਬਾਈ ਇਹਦਾ ਸੂਣ ਦੇ ਬਾਕੀ ਹੈ, ਹਲੇ ਕਾਫੀ ਕੱਚੀ ਹੈ ਜੀ। ਇਹ ਵੀ ਬਹੁਤ ਚੰਗੇ ਥਣ ਹਵਾਨੇ ਦੀ ਵਹਿੜ ਹੈ। ਇਹਦਾ ਭਾਅ ਮੁੱਲ ਬਾਈ ਜੀ?
ਇਹ ਬਾਈ ਜੀ 52,000 ਦੀ ਦੇਣੀ ਆ। ਮਾੜਾ ਜਿਹਾ ਫੇਸ ਚੈੱਕ ਕਰਾ ਦਿਓ।
52,000 ਦੀ ਦੇਣੀ ਹੈ ਜੀ। ਦੇਖੋ ਤੋ, ਬਹੁਤ ਚੰਗੀ ਵਹਿੜ ਹੈ। ਦੁੱਧ ਦਾ ਕੋਈ ਰਿਕਾਰਡ ਇਹਦਾ ਜੀ, ਕੀ ਉਮੀਦ ਹੈ?
ਦੁੱਧ ਨੇ ਪਹਿਲਾਂ ਨੇ 16 ਲੀਟਰ ਦਿੱਤਾ ਜੀ, ਦੂਜੇ ਸੂਏ ਸੂਣ ਵਾਲੀ।
16 ਲੀਟਰ ਪਹਿਲਾਂ ਨੇ ਦਿੱਤਾ ਹੈ, ਇਹ ਵੀ ਦੂਜੇ ਸੂਏ ਸੂਣ ਵਾਲੀ ਹੈ। ਕੀ ਉਮੀਦ ਕਰਦੇ ਹੋ ਫਿਰ ਇਸ ਸੂਏ ਜੀ?
ਬਸ ਗਰਮੀ ਹੈ ਜੀ, ਇੰਨਾ ਕੀ ਦੇਊਗੀ, ਜੇ ਸਿਆਲ ਹੁੰਦਾ ਤਾਂ ਵੱਧ ਦੇਊਗੀ।
ਬਾਈ ਕਹਿੰਦਾ ਅੱਗੇ ਗਰਮੀ ਹੈ ਜੀ, 16-17 ਲੀਟਰ ਦੀ ਉਮੀਦ ਹੀ ਹੈ। ਇਹ ਤੁਹਾਨੂੰ ਦੋਸਤੋ ਆਪ ਵੀ ਪਤਾ ਹੈ ਵੀ ਗਰਮੀ 'ਚ ਜਿਹੜਾ ਪਸ਼ੂ ਸੂੰਦਾ ਹੈ, ਦੁੱਧ ਦਾ ਥੋੜਾ ਜਿਹਾ ਫਰਕ ਪੈਂਦਾ ਹੀ ਪੈਂਦਾ ਹੈਗਾ। ਹਾਂਜੀ, 3 ਨੰਬਰ ਤੇ।
3 ਨੰਬਰ ਤੇ ਤੀਜਾ ਸੂਆ ਸੂਣ ਵਾਲੀ ਗਾਂ ਹੈ ਜੀ, ਦੂਜੇ ਸੂਏ 'ਚ 25 ਲੀਟਰ ਦੁੱਧ ਕੱਢਿਆ।
ਤੀਜਾ ਸੂਆ ਸੂਣ ਵਾਲੀ ਗਾਂ ਹੈ ਜੀ, ਦੂਜੇ ਸੂਏ 25 ਲੀਟਰ ਕੱਢਿਆ ਜੀ।
ਹਾਂਜੀ।
ਬੈਠੀਆਂ ਆਰਾਮ ਨਾਲ ਗਾਈਆਂ, ਉੱਠ ਕੇ ਰਾਜੀ ਨਹੀਂ, ਠੰਡ ਹੈ।
ਦੇਖੋ ਦੋਸਤੋ, ਮਾਰੋ ਨਿਗਾਹ। ਇਹਦਾ ਵੀ ਥਣ ਹਵਾਨਾ ਕਾਫੀ ਢਿੱਲਾ ਪਿਆ ਲੇਵਾ ਹਾਲੇ ਜੀ।
ਕੱਦ ਕਾਠ ਚੈੱਕ ਕਰੋ ਜੀ ਗਾਂ ਦਾ।
ਢਿੱਲਾ ਬਹੁਤ ਗਾਂ ਦੀ। ਬਹੁਤ ਚੰਗੇ ਕੱਦ ਕਾਠ ਦੀ ਸੋਹਣੀ ਗਾਂ ਹੈ ਜੀ। ਬੇਲ ਚੈੱਕ ਕਰੋ ਦੋਸਤੋ, ਕਿੰਨੀ ਲੰਬੀ ਹੈ ਗਾਂ ਦੀ। ਸੋਹਣਾ ਕੱਦ ਕਾਠ ਹੈ। ਇਹਦੀ ਕੀ ਡਿਮਾਂਡ ਹੈ ਜੀ?
ਇਹਦਾ 72,000 ਰੁਪਇਆ ਲੈਣਾ ਬਾਈ।
72,000 ਰੁਪਇਆ ਮੁੱਲ ਹੈ ਇਸ ਗਾਂ ਦਾ ਜੀ। ਬਾਕੀ ਦਿਨ ਲੱਗਦਾ ਇਹ ਵੀ ਕਾਫੀ ਲੈ ਜੂਗੀ ਜੀ।
ਦਿਨ 10 ਤੋਂ 12 ਲਊਗੀ ਜੀ ਹਜੇ।
10 ਤੋਂ 12 ਦਿਨ ਆਰਾਮ ਨਾਲ ਲੈ ਜੂਗੀ ਜੀ। ਹਾਂਜੀ, ਅੱਗੇ 4 ਨੰਬਰ ਤੇ ਜੀ।
ਚੌਥੇ ਨੰਬਰ ਤੇ ਇਹ ਵੀ ਤੀਜਾ ਸੂਆ ਸੂਈ ਹੈ ਜੀ, ਵੈੜ ਮੈਲਾ ਸਿੱਟੀ ਜਾਂਦੀ ਹੈ ਹਜੇ।
ਇਹ ਸੂਈ ਵੀ ਹੈ ਜੀ?
ਪਰਸੋਂ ਹੀ ਸੂਈ ਹੈ ਜੀ। ਇਸ ਟਾਈਮ 16 ਲੀਟਰ ਬੋਲਾ ਰੈਡੀ ਹੈ।
ਹਾਂਜੀ। ਆਹ ਦੇਖੋ ਦੋਸਤੋ, ਮੈਲਾ ਸਿੱਟ ਰਹੀ ਹੈ। ਕਿੰਨਾ ਬੋਲਾ ਰੈਡੀ ਹੈ ਜੀ?
16 ਲੀਟਰ ਬੋਲਾ ਜੀ, ਪਰਸੋਂ ਹੀ ਸੂਈ ਹੈ।
16 ਲੀਟਰ ਬੋਲਾ ਰੈਡੀ ਹੈ ਜੀ, ਪਰਸੋਂ ਸੂਈ ਹੈ। ਜੇਰ ਜੂਰ ਦੀ ਓਕੇ ਹੈ ਜਮਾ ਜੀ?
ਹਾਂਜੀ, ਜੇਰ ਦੀ ਓਕੇ, ਵੀਡੀਓ ਜੇਰ ਦੀ ਬਣੀ ਹੋਈ ਹੈ ਆਪਣੇ ਕੋਲੇ, ਜੇ ਕੋਈ ਲੈਣਾ ਚਾਹਵੇ ਜੇਰ ਪੈਂਦੀ ਦੀ ਵੀਡੀਓ ਅੱਡ ਦਿਖਾ ਦਿਆਂਗੇ।
ਜੇਰ ਦੀ ਵੀਡੀਓ ਵੀ ਹੈਗੀ ਹੈ, ਜੇ ਕਿਸੇ ਵੀਰ ਦੇ ਫਿੱਟ ਆਉਂਦੀ ਹੈ ਤਾਂ ਤੁਹਾਨੂੰ ਸਪੈਸ਼ਲ ਵੀਡੀਓ ਭੇਜ ਦਿਆਂਗੇ ਜੀ। ਬਾਈ ਕਹਿੰਦੇ ਜੇਰ ਦੀ ਵੀਡੀਓ ਪਾ ਦਿਆਂਗੇ ਤੁਹਾਨੂੰ। ਜੇਰ ਦੀ ਓਕੇ ਹੈ। ਬਹੁਤ ਸੋਹਣੇ ਕੱਦ ਕਾਠ ਦੀ ਚੰਗੀ ਗਾਂ ਇਹ ਵੀ ਜੀ। ਇਹਦਾ ਬਾਈ ਜੀ ਮੁੱਲ ਭਾ?
ਇਹਦਾ ਵੀ 72,000 ਰੁਪਇਆ ਜੀ।
72,000 ਰੁਪਇਆ ਮੁੱਲ ਹੈ ਇਸ ਗਾਂ ਦਾ ਵੀ ਦੋਸਤੋ, ਚੈੱਕ ਕਰ ਲਓ ਜੀ। ਥਣ ਹਵਾਨਾ ਬਹੁਤ ਸੋਹਣਾ ਹੈ। ਬਾਕੀ ਦੁਪਹਿਰ ਦਾ ਵੇਲਾ ਹੈ ਜੀ। ਹਾਂਜੀ, 5 ਨੰਬਰ ਤੇ।
ਜਰਸੀ ਕ੍ਰੋਸ ਹੈ ਜੀ, ਕਾਲੀ, ਮਗਰ ਵੱਛੀ ਹੈ ਇਹਦੇ। 6 ਦਿਨ ਸੂਈ ਨੂੰ ਹੋ ਗਏ, 18-19 ਲੀਟਰ ਦੁੱਧ ਤਿਆਰ ਹੈ ਜੀ।
ਜਰਸੀ ਕ੍ਰੋਸ ਹੈ ਜੀ, 6 ਦਿਨ ਸੂਈ ਨੂੰ ਹੋ ਗਏ, 18-19 ਲੀਟਰ ਦੁੱਧ ਬਾਈ ਕਹਿੰਦਾ ਤਿਆਰ ਹੈ ਜੀ। ਇਹਦਾ ਮੁੱਲ ਭਾ ਬਾਈ ਜੀ?
ਇਹ 76,000 ਦੀ ਦੇ ਦਾਂਗੇ ਜੀ।
76,000 ਦੀ ਬਾਈ ਕਹਿੰਦਾ ਗਾਂ ਦੇ ਦਿਆਂਗੇ ਜੀ। ਸੋਹਣਾ ਥਣ ਹਵਾਨਾ ਇਸ ਦਾ ਵੀ, ਚੰਗੀ ਗਾਂ ਹੈ ਜੀ। ਹਾਂਜੀ, ਅੱਗੇ 6 ਨੰਬਰ ਤੇ।
6 ਨੰਬਰ ਤੇ ਦੂਜਾ ਸੂਆ ਵੈੜ, ਕੱਲ ਸੂਈ ਹੈ ਜੀ।
ਦੂਜਾ ਸੂਆ ਵੈੜ ਹੈ ਜੀ, ਕੱਲ ਬਾਈ ਕਹਿੰਦਾ ਸੂਈ ਹੈ ਇਹ।
ਪਹਿਲਣ ਨੇ 20 ਲੀਟਰ ਦੁੱਧ ਪਾਇਆ ਜੀ।
ਪਹਿਲਣ ਗਾਂ ਨੇ 20 ਲੀਟਰ ਦੁੱਧ ਪਾਇਆ ਇਸਨੇ। ਇਹਦਾ ਵੀ ਬਹੁਤ ਚੰਗਾ ਸੋਹਣਾ ਥਣ ਹਵਾਨਾ ਜੀ। ਫੇਸ ਕੁਆਲਿਟੀ ਕਰ ਲਓ ਚੈੱਕ ਜੀ, ਬਹੁਤ ਸੋਹਣੀ ਗਾਂ ਹੈ ਇਹ ਵੀ। ਇਹਦਾ ਬਾਈ ਜੀ ਮੁੱਲ ਭਾ?
ਇਹ 72,000 ਦੀ ਦੇ ਦਾਂਗੇ ਜੀ ਇਹ ਵੀ।
72,000 ਦੀ ਇਹ ਹੈ ਜੀ ਬਾਈ ਜੀ। ਲਗਭਗ 70-72 ਵਾਲੇ ਮੁੱਲ ਵਾਲੀਆਂ ਗਾਵਾਂ ਜ਼ਿਆਦੇ ਹੈ ਜੀ ਇਹ, ਬਹੁਤ ਚੰਗੀਆਂ।
ਇਹ ਪਹਿਲਣ ਵੱਛੀ ਹੈ ਜੀ, ਹਜੇ ਦੋ ਦੇ ਦੰਦ ਸਿੱਟੇ ਆ, ਚੱਕਣੇ ਸਟਾਰਟ ਨਹੀਂ ਕਰੇ।
ਹਾਂਜੀ,
ਮਗਰ ਵੀ ਵੱਛੀ ਹੈ ਜੀ ਇਹਦੇ।
ਪਹਿਲਣ ਬੱਚੀ ਹੈ ਜੀ, ਦੋ ਦੇ ਦੰਦ ਸਿੱਟੇ ਬਾਈ ਕਹਿੰਦਾ, ਚੱਕਣੇ ਸਟਾਰਟ ਨਹੀਂ ਕਰੇ ਹਜੇ। ਸੂਈ ਵੀ ਹੈ ਜੀ?
ਇਹ ਕੱਲ ਸੂਈ ਹੈ ਜੀ ਸਵੇਰੇ, ਅੱਜ ਸਵੇਰ ਸਾਫ਼ ਕਰੀ ਹੈ ਬੋਲੇ ਤੋਂ ਬਿਲਕੁਲ।
ਬੱਚਾ ਜੀ?
ਪਿੱਛੇ ਇਹਦੇ ਜਰਸੀ ਟੈਸਨ ਦੀ ਵੱਛੀ ਹੈ ਜੀ ਇਹ ਵੀ ਇਸ ਦੀ।
ਜਰਸੀ ਟੈਸਨ ਬੁੱਲ ਦੀ ਬੱਚੀ ਹੈ ਜੀ। ਦੇਖੋ ਦੋਸਤੋ, ਬਹੁਤ ਸੋਹਣਾ ਪਹਿਲਣ ਗਾਂ ਦਾ, ਬਹੁਤ ਸੋਹਣਾ ਬੈੜ ਦਾ ਅਡਰ ਹੈ ਜੀ। ਸਵੇਰੇ ਬਾਈ ਕਹਿੰਦਾ ਖਾਲੀ ਕਰਤੀ ਸੀ। ਕਰੋ ਚੈੱਕ ਜੀ। ਇਹਦਾ ਬਾਈ ਜੀ ਮੁੱਲ ਪਾ?
ਇਹ 66,000 ਦੀ ਦੇ ਦਾਂਗੇ ਜੀ।
66,000 ਦੇ ਬਾਈ ਕਹਿੰਦਾ ਬੈੜ ਦੇ ਦਿਆਂਗੇ ਜੀ। ਬਹੁਤ ਚੰਗੀ ਹੈ ਜੀ,
ਫੁੱਲ ਸੀਲ ਠੰਡੀ ਹੈ ਜੀ।
ਬਹੁਤ ਸੀਲ ਠੰਡੀ ਵੈੜ ਹੈ ਜੀ। ਹਾਂਜੀ, ਅੱਗੇ ਜੀ।
ਤੀਜਾ ਸੂਆ ਸੂਣ ਵਾਲੀ ਹੈ ਜੀ। 40 ਲੀਟਰ ਦੁੱਧ ਦੀ ਕਪੈਸਿਟੀ ਹੈ ਜੀ।
ਤੀਜਾ ਸੂਆ ਸੂਣ ਵਾਲੀ ਗਾਂ ਹੈ ਜੀ। 40 ਲੀਟਰ ਮਿਲਕ ਕਪੈਸਿਟੀ ਹੈ ਇਸਦੀ। ਬਹੁਤ ਚੰਗਾ ਅਡਰ ਦੇਖੋ ਜੀ। ਬਹੁਤ ਚੰਗੇ ਸੋਹਣੇ ਥਣ ਹਵਾਨੇ ਦੀ ਗਾਂ ਹੈ ਜੀ। ਇਹਦੀ ਕੀ ਡਿਮਾਂਡ ਆ ਬਾਈ ਜੀ?
ਇਹਦੀ ਬਾਈ ਜੀ 1.70 ਹੈ ਜੀ।
1,70,000 ਰੁਪਇਆ ਡਿਮਾਂਡ ਹੈ ਇਸ ਗਾਂ ਦੀ ਜੀ। ਜੇ ਕਿਸੇ ਵੀਰ ਨੂੰ ਫਿੱਟ ਆਵੇ ਤਾਂ ਤੁਸੀਂ ਬਾਈ ਨੂੰ ਫੋਨ ਕਰ ਲਿਓ ਜੀ। ਬਾਕੀ ਕਿਸੇ ਵੀ ਪਸ਼ੂ ਦੀ ਸਪੈਸ਼ਲ ਵੀਡੀਓ ਮੰਗਾਉਣੀ ਹੋਵੇ, ਬਾਈ ਦਾ ਤੁਹਾਨੂੰ ਨੰਬਰ ਦੇਵਾਂਗੇ, ਉਸ ਨੰਬਰ ਤੇ ਤੁਸੀਂ ਫੋਨ ਕਰਕੇ ਵੀਡੀਓ ਮੰਗਵਾ ਸਕਦੇ ਹੋ, ਪੂਰੀ ਡਿਟੇਲ ਬਾਈ ਤੋਂ ਲੈ ਸਕਦੇ ਹੋ ਜੀ। ਦੋਸਤੋ, ਜੇ ਤੁਹਾਨੂੰ ਵੀਡੀਓ ਚੰਗੀ ਲੱਗੇ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਸ਼ੇਅਰ ਕਰਨਾ ਨਾ ਭੁੱਲਿਆ ਕਰੋ ਦੋਸਤੋ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।